ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਸੁਖਬੀਰ ਬਾਦਲ ਦੀ, ਪਰ ਇੱਕ ਛੋਟੀ ਜਿਹੀ ਘਟਨਾ ਪਹਿਲਾਂ ਸੁਣਾ ਦੇਵਾਂ, ਜੇ ਕੋਈ ਮੂਡ ਕਿਸੇ ਦਾ ਖਰਾਬ ਹੋਇਆ ਤਾਂ ਠੀਕ ਹੋ ਜੂ ਸੁਣ ਕੇ। ਬੱਸ ਦੇ ਵਿੱਚ ਜਦੋਂ ਕੰਡਕਟਰ ਟਿਕਟਾਂ ਕੱਟਣ ਲੱਗਾ ਨਾ, ਤੇ ਸ਼ਾਇਦ ਫਗਵਾੜੇ ਤੋਂ ਬੱਸ ਚੱਲੀ ਸੀ, ਚੱਲ ਨਵੇਂ ਸ਼ਹਿਰ ਤੋਂ ਕਹਿ ਲੈਂਦੇ ਆ, ਜਿਵੇਂ ਚੰਡੀਗੜ੍ਹ ਨੂੰ, ਸਰਹੰਦ ਨੂੰ, ਅਨੰਦਪੁਰ ਸਾਹਿਬ ਨੂੰ ਜਾਣਾ ਹੋਵੇ, ਰੋਪੜ ਨੂੰ ਜਾਣਾ ਹੋਵੇ, ਉਧਰ ਹੀ ਹੁੰਦਾ ਸਾਰਾ ਕੁਝ। ਅੱਛਾ, ਜਦੋਂ ਪਹਿਲੇ ਬੰਦੇ ਨੂੰ ਕਿਹਾ ਵੀ ਟਿਕਟ ਕਟਾਓ, ਉਹ ਕਹਿੰਦਾ ਜੀ ਅਨੰਦਪੁਰ। ਉਹਦੇ ਨਿਹੰਗ ਸਿੰਘ ਖੜਾ ਸੀ, ਉਹਨੇ ਥੱਪੜ ਮਾਰਿਆ, ਕਹਿੰਦਾ ਅਨੰਦਪੁਰ ਸਾਹਿਬ ਕਹਿ। ਤੇ ਦੂਜਾ ਕਹਿੰਦਾ ਫਤਿਹਗੜ੍ਹ, ਉਹ ਕਹਿੰਦਾ ਫਤਿਹਗੜ੍ਹ ਸਾਹਿਬ ਕਹਿ, ਉਹਦੇ ਫੇਰ ਮਾਰਿਆ ਥੱਪੜ। ਤੇ ਤੀਜੇ ਨੇ ਜਾਣਾ ਸੀ ਰੋਪੜ, ਉਹ ਡਰਦਾ ਕਹਿੰਦਾ ਰੋਪੜ ਸਾਹਿਬ। ਨਿਹੰਗ ਨੇ ਫੇਰ ਮਾਰਿਆ ਥੱਪੜ, ਕਹਿੰਦਾ ਇਹ ਰੋਪੜ ਹੈ ਇਕੱਲਾ, ਇਹ ਸਾਹਿਬ ਨਹੀਂ ਹੈਗਾ। ਇਹ ਚੁਟਕਲਾ ਸੁਣਿਆ ਤੁਸੀਂ ਪਹਿਲਾਂ ਵੀ। ਅੱਛਾ, ਅੱਜ ਮੈਨੂੰ ਸੁਖਬੀਰ ਦੀਆਂ ਦੋ ਵੀਡੀਓ ਦੇਖੀਆਂ, ਸੁਣੀਆਂ ਜਾਣੀ ਕਿ ਮੈਂ। ਕਹਿੰਦਾ ਆ ਜਿਹੜੇ ਵੱਡੇ ਸ਼ਹਿਰਾਂ ਨੂੰ, ਅਨੰਦਪੁਰ ਸਾਹਿਬ ਦੀ ਗੱਲ ਕਰਦਾ ਹੈ, ਅੰਮ੍ਰਿਤਸਰ ਸਾਹਿਬ ਦੀ ਗੱਲ ਕਰਦਾ ਹੈ, ਤਲਵੰਡੀ ਦੀ ਗੱਲ ਕਰਦਾ ਹੈ, ਇਹ ਦਰਜਾ ਨਾ ਮੇਰੇ ਪਿਤਾ ਜੀ ਨੇ ਦਿੱਤਾ ਸੀ, ਬਾਦਲ ਸਾਹਿਬ ਨੇ, ਸ੍ਰੀ ਅਨੰਦਪੁਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਬਾਅਦ ਵਿੱਚ ਕਹਿੰਦਾ ਸ੍ਰੀ ਤਲਵੰਡੀ ਸਾਹਿਬ। ਤੇ ਇੱਕ ਜੈਕਾਰਾ ਛੱਡਣ ਲੱਗਾ ਹੀ ਸੀ ਕੋਲੇ, ਪਿੱਛੋਂ ਖੜੇ ਇੱਕ ਪੁਲਿਸ ਅਫਸਰ ਨੇ ਕਹਿਤਾ, ਕਹਿੰਦਾ ਸਾਬੋ ਕੀ ਤਲਵੰਡੀ ਸਾਹਿਬ ਕਹਿ ਦਿਓ। ਫਿਰ ਰੁਕ ਗਿਆ ਉੱਥੇ। ਸ੍ਰੀ ਤਲਵੰਡੀ ਸਾਹਿਬ, ਇਹ ਵੀ ਮੇਰੇ ਪਿਤਾ ਜੀ ਨੇ ਕਿਹਾ ਸੀ। ਇਹ ਅਕਾਲੀ ਦਲ ਦਾ ਪ੍ਰਧਾਨ ਹੈ ਜੀ ਸੁਖਬੀਰ ਬਾਦਲ, ਨੀਲੀਆਂ ਪੱਗਾਂ ਵਾਲਿਆਂ ਦਾ ਆਜੜੀ। ਮੈਂ ਇਹ ਗੱਲ ਕੋਈ ਮਜ਼ਾਕ ਵਿੱਚ, ਕੋਈ ਖੁਸ਼ੀ ਵਿੱਚ ਨਹੀਂ ਕਹਿ ਰਿਹਾ। ਜਦੋਂ ਸ਼੍ਰੋਮਣੀ ਅਕਾਲੀ ਦਲ ਬਣਿਆ ਨਾ, ਜਾਂ ਸ਼੍ਰੋਮਣੀ ਕਮੇਟੀ ਬਣੀ ਆ, ਉਦੋਂ ਉਹ ਲੋਕ ਸੀ ਜਿਨ੍ਹਾਂ ਨੇ ਸੰਘਰਸ਼ ਕੀਤਾ ਸੀ, ਜਿਨ੍ਹਾਂ ਨੇ ਇਹ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਤੇ ਮਜ਼ਦੂਰਾਂ ਦੀ ਪਾਰਟੀ ਹੈ, ਤੇ ਉਹ ਪਾਰਟੀ ਦਾ ਬੇੜਾ ਗਰਕ ਕਰਤਾ ਇਹਨਾਂ ਨੇ, ਤਾਂ ਇਹ ਗੱਲ ਦੁਖੀ ਹੋ ਕੇ ਕਹਿ ਰਹੇ ਹਾਂ। ਅੱਛਾ, ਇੱਕ ਹੋਰ ਵੀਡੀਓ ਸਾਹਮਣੇ ਆ ਗਈ, ਸੁਣ ਲਿਓ ਹੁਣ। ਜਿਹੜੇ ਕਹਿੰਦੇ ਨੇ 2027 ਵਿੱਚ ਅਕਾਲੀ ਦਲ ਵੀ ਆਊ, ਡਾਇਨਾਸੌਰ ਵੀ ਆਉਣਗੇ, ਪਤਾ ਕੀ ਕਹਿੰਦਾ?
ਕਹਿੰਦਾ ਸਾਡਾ ਕਲਚਰ, ਸਾਡਾ ਸੱਭਿਆਚਾਰ ਹੁੰਦਾ ਸੀ ਕੁੱਤਿਆਂ ਦੀ ਦੌੜ ਕਰਾਉਣਾ, ਕਬੂਤਰਾਂ ਦੀ ਦੌੜ ਕਰਾਉਣੀ। ਪਹਿਲੀ ਗੱਲ ਤਾਂ ਇਹ ਪੁੱਛੋ ਵੀ ਕਬੂਤਰਾਂ ਦੀ ਦੌੜ ਹੁੰਦੀ ਹੈ ਜਾਂ ਕਬੂਤਰਾਂ ਦੀ ਬਾਜੀ ਹੁੰਦੀ ਹੈ? ਕਹਿੰਦਾ ਜਦੋਂ ਸਾਡੀ ਸਰਕਾਰ ਆ ਗਈ ਨਾ, ਸਾਡੀ ਸਰਕਾਰ ਬਣਾ ਦਿਓ, ਕੁੱਤਿਆਂ ਦੀਆਂ ਦੌੜਾਂ ਵੀ ਹੋਣਗੀਆਂ, ਕਬੂਤਰਾਂ ਦੀਆਂ ਦੌੜਾਂ ਵੀ ਹੋਣਗੀਆਂ, ਕਰੋੜਾਂ ਦੇ ਬਣਾ ਦਿਆਂਗੇ। ਦੇਖੋ, ਜਾਣੀ ਕਿ ਬੱਚਿਆਂ ਨੂੰ ਪਹਿਲਾਂ ਸਕੂਲਾਂ ਵਿੱਚ ਪੜ੍ਹਾਵਾਂਗੇ, ਫਿਰ ਕੁੱਤੇ ਉਹ ਬੱਚੇ ਰੱਖਣਗੇ, ਫਿਰ ਕੁੱਤਿਆਂ ਦੀਆਂ ਦੌੜਾਂ ਕਰਾਇਆ ਕਰਨਗੇ ਬੱਚੇ, ਫਿਰ ਕਬੂਤਰ ਰੱਖਣਗੇ ਘਰੇ। ਅੱਛਾ, ਜਦੋਂ ਮੈਂ ਇਹ ਗੱਲ ਸੁਣੀ ਨਾ, ਤਾਂ ਮੇਰੇ ਦਿਮਾਗ ਵਿੱਚ ਇਹਨਾਂ ਦੀਆਂ ਕਰਤੂਤਾਂ ਆ ਗਈਆਂ ਉਸੇ ਵਕਤ। ਤੁਸੀਂ ਯਕੀਨ ਨਹੀਂ ਕਰਨਾ, ਇਹ ਗੱਲ ਮੈਂ ਕਹਿ ਨਹੀਂ ਸਕਦਾ। ਮੈਂ ਇੱਕ ਪਿਕਚਰ ਦੇਖੀ ਅੱਜ। ਉਹ ਪਿਕਚਰ ਜਦੋਂ ਮੈਂ ਦੇਖੀ, ਉਹਦੇ ਵਿੱਚ ਕਈ ਸੀਨ ਐਸੇ, ਮੈਂ ਨਾਂ ਨਹੀਂ ਦੱਸਣਾ। ਤੇ ਜਦੋਂ ਤੁਸੀਂ ਇੱਕ ਚੀਜ਼ YouTube ਤੇ ਕੱਢ ਲੈਂਦੇ ਹੋ, ਫਿਰ ਪਤਾ ਨਹੀਂ ਕਿੰਨੀਆਂ ਕੁ ਉੱਦਾਂ ਦੀਆਂ ਚੀਜ਼ਾਂ ਨਿਕਲ ਆਉਂਦੀਆਂ ਨੇ। ਦੁਰਗੇ ਰੰਗੀਲੇ ਦਾ ਇੱਕ ਗਾਣਾ ਆ ਗਿਆ, ਗਵਾਂਢੀ ਕਿਤੇ ਦੂਰ ਵਸ ਗਏ, ਉੱਡ ਜਾ ਬਨੇਰੇ ਉੱਤੋਂ ਕਾਵਾਂ, ਇਦਾਂ ਦਾ ਉਹਦਾ ਗਾਣਾ ਹੈ। ਇਹ ਕਹਿੰਦੇ ਆ, ਕਬੂਤਰ ਦੌੜ ਕਰਾਵਾਂਗੇ, ਕਬੂਤਰਾਂ ਦੀਆਂ ਬਾਜ਼ੀਆਂ ਕਰਾਵਾਂਗੇ। ਤੁਹਾਡੀਆਂ ਕਰਤੂਤਾਂ ਕਰਕੇ ਨਾ ਪੰਜਾਬ ਦੇ ਲੋਕ ਕੋਈ ਕੈਨੇਡਾ ਜਾ ਵਸਿਆ, ਕੋਈ ਅਮਰੀਕਾ, ਕੋਈ ਇੰਗਲੈਂਡ, ਕੋਈ ਆਸਟ੍ਰੇਲੀਆ। ਚਿੱਟੇ ਤੋਂ ਡਰਦੇ ਸੀ, ਗੈਂਗਸਟਰਾਂ ਤੋਂ ਡਰਦੇ ਸੀ। ਕਿਹੜੇ ਕਬੂਤਰਾਂ ਦੀਆਂ ਬਾਜ਼ੀਆਂ ਦੀ ਗੱਲ ਕਰਦੇ ਹੋ? ਉਹਨਾਂ ਕਰੋੜਾਂ ਰੁਪਈਆਂ ਦੀਆਂ ਕੋਠੀਆਂ ਵਿੱਚ ਕਬੂਤਰ ਬੋਲੀ ਜਾਂਦੇ ਅੱਜ ਤੁਹਾਡੀਆਂ ਕਰਤੂਤਾਂ ਕਰਕੇ। ਜਿਸ ਬੰਦੇ ਕੋਲੇ 20-25 ਕਿੱਲੇ ਜ਼ਮੀਨ ਸੀ ਨਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕੁਝ ਬੰਦਿਆਂ ਦੀ ਮਜਬੂਰੀ ਬਣ ਗਈ ਵੀ ਅਸੀਂ ਪੰਜਾਬ ਵਿੱਚ ਰਹਿ ਕੇ ਆਪਣੇ ਬੱਚੇ ਖਰਾਬ ਕਰ ਲਾਂਗੇ, ਸਾਡੇ ਬੱਚੇ ਨਸ਼ੇੜੀ ਬਣ ਜਾਣਗੇ। ਕੁਝ ਬੰਦਿਆਂ ਦੀਆਂ ਮਜਬੂਰੀਆਂ ਸੀ। ਅੱਜ ਵੀ ਜਦੋਂ ਮੈਨੂੰ ਸੁਣਦੇ ਨੇ ਨਾ, ਉਹ ਲੋਕ ਕਹਿੰਦੇ ਨੇ, ਕਹਿੰਦੇ ਮੇਰੇ ਕੋਲੇ ਕੋਈ ਕਹਿੰਦਾ 25 ਕਿੱਲੇ ਸੀ, ਕੋਈ ਕਹਿੰਦਾ 30 ਕਿੱਲੇ ਸੀ। ਉਹ ਕਹਿੰਦਾ ਮੈਨੂੰ ਕੋਈ ਸ਼ੌਂਕ ਨਹੀਂ ਸੀ ਪੰਜਾਬ ਛੱਡ ਕੇ ਆਉਣ ਦਾ, ਇਹਨਾਂ ਦੀਆਂ ਕਰਤੂਤਾਂ ਕਰਕੇ ਮੈਨੂੰ ਪੰਜਾਬ ਛੱਡਣਾ ਪਿਆ ਕਿ ਮੇਰੇ ਬੱਚੇ ਵਿਗੜ ਜਾਣਗੇ। ਉਹਨਾਂ ਨੇ ਬੜੇ ਸ਼ੌਂਕ ਨਾਲ ਰਹਿਣ ਵਾਸਤੇ ਕੋਠੀਆਂ ਬਣਾਈਆਂ ਸੀ, 2-2 ਕਰੋੜ ਰੁਪਈਆ ਲਾ ਕੇ। ਉਹਨਾਂ ਕੋਠੀਆਂ ਵਿੱਚ ਅੱਜ ਕਬੂਤਰ ਬੋਲਦੇ ਨੇ ਤੇ ਸੁਖਬੀਰ ਵਰਗੇ ਕਹਿੰਦੇ ਅਸੀਂ ਕਬੂਤਰਾਂ ਦੀਆਂ ਬਾਜ਼ੀਆਂ ਕਰਾਵਾਂਗੇ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਹਲੇ ਕਹਿੰਦੇ ਅਸੀਂ ਅਕਾਲੀ ਦਲ ਦੀ ਸਰਕਾਰ ਲੈ ਕੇ ਆਉਣੀ ਹੈ। ਕਿਤੇ ਇਹ ਨਾ ਕਹੋ ਵੀ ਜਿਹੜੇ ਬੱਚੇ ਸਾਡੇ ਕੈਨੇਡਾ, ਅਮਰੀਕਾ ਬਾਹਰ ਪੜ੍ਹਨ ਜਾਂਦੇ ਨੇ, ਅਸੀਂ ਉਹਨਾਂ ਵਾਸਤੇ ਇੰਤਜ਼ਾਮ ਇੱਥੇ ਹੀ ਕਰ ਦਿਆਂਗੇ। ਇਹ ਨਾ ਕਹੋ, ਕਬੂਤਰਾਂ ਦੀਆਂ ਦੌੜਾਂ ਕਰਾ ਦਿਓ, ਕੁੱਤਿਆਂ ਦੀਆਂ ਦੌੜਾਂ ਕਰਾ ਦਿਓ ਤੇ ਚਿੱਟੇ ਦੇ ਵਪਾਰੀ ਪੈਦਾ ਕਰਕੇ ਨਸ਼ੇੜੀ ਬਣਾ ਦਿਓ ਪੰਜਾਬ ਨੂੰ। ਇਹ ਅਕਾਲੀ ਦਲ ਦਾ ਪ੍ਰਧਾਨ ਹੈ।
ਹੁਣ ਜਿਹੜੇ ਬੰਦੇ ਕਹਿੰਦੇ ਆ ਕਿ ਤੁਸੀਂ ਨੀਲੀਆਂ ਪੱਗਾਂ ਪਰਖਦੇ ਹੋ, ਤੁਸੀਂ ਨਰੈਣੂ ਮਹੰਤ ਕਹਿੰਦੇ ਹੋ, ਤੁਸੀਂ ਘੜਾਮ ਚੌਧਰੀ ਕਹਿੰਦੇ ਹੋ, ਹੋਰ ਦੱਸੋ ਕੀ ਕਹੀਏ ਨਾ, ਦੱਸੋ ਕੀ ਕਹੀਏ? ਦੋਨੇ ਵੀਡੀਓ ਸੁਣੀਆਂ ਮੈਂ, ਸ਼ਰਮ ਨਹੀਂ ਆਉਂਦੀ ਯਾਰ। ਪਹਿਲੀ ਗੱਲ ਤਾਂ ਇਹ ਦੱਸੋ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਇਹ ਪ੍ਰਕਾਸ਼ ਬਾਦਲ ਨੇ ਲਾਇਆ ਸ੍ਰੀ ਸਾਹਿਬ ਮੂਹਰੇ? ਸ੍ਰੀ ਅਨੰਦਪੁਰ ਸਾਹਿਬ ਇਹ ਪ੍ਰਕਾਸ਼ ਬਾਦਲ ਨੇ ਲਾਇਆ? ਜਿਹੜੀ ਕਿ ਪਿੱਛੇ ਖੜੇ ਨੇ, ਮੈਥੋਂ ਹੋਰ ਕੁਝ ਸੁਣਨਾ ਸੀ, ਕਾਹਨੂੰ ਬੋਲਣਾ, ਮੂਹਰੇ ਖੜੀਆਂ ਨੇ ਭੇਡਾਂ, ਉਹਨੂੰ ਸ਼ਰਮ ਨਹੀਂ ਆਈ ਵੀ ਇਹ ਵੱਡੇ ਬਾਦਲ ਦੀ ਦੇਣ ਹੈ? ਤੁਸੀਂ ਬੇੜਾ ਗਰਕ ਕਰਤਾ ਸਿੱਖ ਕੌਮ ਦਾ, ਪੰਜਾਬ ਦਾ, ਨੌਜਵਾਨੀ ਦਾ। ਕਿਹੜੀਆਂ ਗੱਲਾਂ ਕਰ ਰਹੇ ਹੋ? ਕਿਹੜੇ ਪੰਥ ਦੀ ਗੱਲ ਕਰ ਰਹੇ ਹੋ? ਕਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹੋ ਤੁਸੀਂ? ਬੜੀ ਦੁਖੀ ਆਵਾਜ਼ ਹੈ ਅੱਜ ਦੀ, ਬੜੀ ਦੁਖੀ ਆਵਾਜ਼ ਹੈ ਜਿਹੜੀ ਮੈਂ ਕਰ ਰਿਹਾ। ਮੈਨੂੰ ਸ਼ੌਂਕ ਨਹੀਂ ਕਿਸੇ ਨੂੰ ਘੜਾਮ ਚੌਧਰੀ ਕਵਾਂ। ਮੈਂ ਇੱਕ ਤੁਹਾਨੂੰ ਆਪਣੇ ਮਨ ਦੀ ਗੱਲ ਦੱਸਣ ਲੱਗਾ। ਜਦੋਂ ਨਾ ਪੰਜਾਬ ਦੇ ਵਿੱਚ ਸੀਟ ਬੈਲਟ ਲਾਉਣੀ ਸ਼ੁਰੂ ਕੀਤੀ ਹੈ ਗੱਡੀਆਂ ਦੇ ਵਿੱਚ, ਉਸ ਵਕਤ ਦੀ ਗੱਲ ਕਰਦਾ। ਕਈ ਵਾਰੀ ਨਾ ਕਲੀਨ ਸ਼ੇਵ ਬੰਦਾ ਗੱਡੀ ਵਿੱਚ ਬੈਠਾ ਹੋਣਾ ਤੇ ਉਹਦੀ ਬੈਲਟ ਦੇਖ ਕੇ ਮੈਨੂੰ ਭੁਲੇਖਾ ਪੈ ਜਾਣਾ ਵੀ ਇਹ ਅੰਮ੍ਰਿਤਧਾਰੀ ਹੈ ਤੇ ਸਿਰਸਾ ਪਾਈ ਹੈ। ਮੈਂ ਦੂਰੋਂ ਹੱਥ ਖੜਾ ਕਰ ਦਿੰਦਾ ਸੀ ਜਾਂ ਕਈਆਂ ਨੂੰ ਫਤਿਹ ਬੁਲਾਉਂਦਾ ਸੀ ਵੀ ਇਹ ਅੰਮ੍ਰਿਤਧਾਰੀ ਹੈ। ਜਦੋਂ ਕੋਲੇ ਆ ਕੇ ਦੇਖਣਾ, ਉਹ ਕਲੀਨ ਸ਼ੇਵ ਹੋਣਾ। ਕਈਆਂ ਨੂੰ ਮੈਂ ਪੁੱਛ ਵੀ ਬੈਠਾ ਸੀ ਵੀ ਤੂੰ ਗਾਤਰਾ ਪਾਈ ਬੈਠਾ, ਜਾਂ ਮੈਂ ਕਹਿੰਦਾ ਵੀ ਆਹ ਬੈਗ ਪਾਇਆ, ਉਹ ਕਹਿੰਦਾ ਨਹੀਂ, ਇਹ ਬੈਲਟ ਲੱਗੀ ਹੋਈ ਹੈ। ਇੰਨਾ ਸਤਿਕਾਰ ਹੈ ਮਨ ਦੇ ਵਿੱਚ ਗੁਰਸਿੱਖ ਬੰਦੇ ਲਈ। ਬੋਲਣ ਨੂੰ ਜੀ ਨਹੀਂ ਕਰਦਾ ਇਹ ਸ਼ਬਦ, ਪਰ ਤੁਹਾਡੀਆਂ ਕਰਤੂਤਾਂ ਕਰਕੇ ਬੋਲਣਾ ਪੈ ਰਿਹਾ, ਮਜਬੂਰੀ ਬਣ ਗਈ ਮੇਰੀ। ਅਸੀਂ ਕੌਮ ਦੇ ਵਿੱਚ ਜਿਹੜੇ ਘੜਾਮ ਚੌਧਰੀ ਪੈਦਾ ਹੋਏ ਨੇ ਨਾ, ਕੌਮ ਦਾ ਬੇੜਾ ਗਰਕ ਕਰਨ ਵਾਸਤੇ, ਉਹਨਾਂ ਦੀ ਜੜ ਪੱਟਣ ਵਾਸਤੇ ਮੈਂ ਸ਼ਬਦ ਬੋਲਦਾ। ਮੈਂ ਦੁਖੀ ਹੋ ਕੇ ਬੋਲਦਾ, ਮੈਂ ਕੋਈ ਸ਼ੌਂਕ ਨਾਲ ਨਹੀਂ ਬੋਲਦਾ। ਕਈ ਗਿਲਾ ਕਰਦੇ ਵੀ ਕਿਉਂ ਬੋਲਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।